ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਊਧਮ ਸਿੰਘ ਨਗਰ ਤੋਂ ਜਿਹੜੇ ਗੁਰਦੁਆਰਾ ਭਾਈ ਹਿੰਮਤ ਸਿੰਘ ਦੇ ਸਥਾਨ ਤੇ ਦਿੱਲੀ ਕਮੇਟੀ ਦੇ ਹੈੱਡ ਗ੍ਰੰਥੀ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਭਾਈ ਹਰਨਾਮ ਸਿੰਘ ਜੀ ਦੀਆਂ ਸਾਰੀਆਂ ਗਾਥਾਵਾਂ ਮੈਂ ਇਸ ਫਾਈਲ 'ਚੋਂ ਦੇਖਿਆ ਵੀ ਤੇ ਮੈਨੂੰ ਦੱਸੀਆਂ ਵੀ। ਮੈਨੂੰ ਬੜਾ ਅਫਸੋਸ ਲੱਗਾ ਕਿ ਇਤਨੇ ਮਹਾਨ ਸਥਾਨ ਦੇ ਉੱਤੇ ਇੱਕ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਬੰਦਾ ਇਤਨਾ ਝੂਠ ਔਰ ਕੁਫਰ ਬੋਲ ਰਿਹਾ। ਮੈਂ ਸਿਰਫ ਕਿਉਂਕਿ ਮਾਮਲਾ ਯੂਪੀ ਦੀ ਹਾਈ ਕੋਰਟ 'ਚ ਵੀ ਹੈ, ਉਹਨਾਂ ਨੇ ਫੈਸਲਾ ਦਿੱਤਾ ਹੈ, ਮੈਂ ਉਹਦੇ 'ਚ ਕੋਈ ਬੋਲਣਾ ਨਹੀਂ ਚਾਹੁੰਦਾ। ਔਰ ਇਹ ਡੈਪੂਟੇਸ਼ਨ ਕਿਉਂਕਿ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਰਿਹਾ, ਇਹ ਆਪਣਾ ਸਾਰਾ ਪੱਖ ਦੱਸਣਗੇ, ਤੇ ਇਸ ਵਾਸਤੇ ਮੈਂ ਜਿਹੜੀ ਪਹਿਲੇ ਆਪਣਾ ਇੰਟਰਵਿਊ ਦਿੱਤਾ ਸੀ ਉਸ 'ਤੇ ਸਟੈਂਡ ਕਰਦਾ ਔਰ ਇਹਨਾਂ ਨਾਲ, ਸੰਗਤ ਨਾਲ, ਪ੍ਰਬੰਧਕਾਂ ਨਾਲ ਇਹ ਜਿਹੜੀ ਨੌਸਰਬਾਜ਼ੀ ਇਸਨੇ ਕੀਤੀ ਹੈ, ਮੈਂ ਉਹਦੀ ਨਿੰਦਾ ਕਰਦਾ। ਔਰ ਮੈਂ ਹਾਲੇ ਵੀ ਕਹਿੰਦਾ ਕਿ ਨੌਸਰਬਾਜ਼ੀ ਤੋਂ ਬਾਜ਼ ਆ ਜਾਓ। ਇਤਨੇ ਮਹਾਨ ਸਥਾਨ ਤੇ ਹੈੱਡ ਗ੍ਰੰਥੀ ਦੀ ਸੇਵਾ ਕਰਨ ਵਾਲੇ ਇਹਦੀ ਨੌਟੰਕੀ ਨਹੀਂ ਕਰਦੇ। ਬਾਕੀ ਦੀ ਮਰਜ਼ੀ, ਹੁਣ ਅਕਾਲ ਤਖਤ ਸਾਹਿਬ ਜੋ ਫੈਸਲਾ ਕਰੇਗਾ ਸਾਨੂੰ ਮਨਜ਼ੂਰ।
ਪਿੰਡ ਦੀ ਸੰਗਤ ਕਾਫੀ ਡਰੀ ਹੋਈ ਹੈ ਉੱਥੇ ਦੀ। ਇਹ ਵੀ ਸੁਣਨ ਚ ਆ ਰਿਹਾ ਕਿ ਲੋਕਾਂ ਨੂੰ ਧਮਕੀਆਂ ਵੀ ਆ ਰਹੀਆਂ ਨੇ ਕਿ ਤੁਸੀਂ ਪਿੰਡ ਜਾਓਗੇ ਲੋਕਾਂ ਨੂੰ ਮਿਲਣ?
ਦੇਖੋ, ਨਹੀਂ, ਦੇਖੋ, ਦੇਖੋ, ਮੈंने ਕਹਿਣਗੇ ਤਾਂ ਮੈਂ ਆ ਵੀ ਜਾਵਾਂਗਾ, ਪਰ ਇਹਨਾਂ ਨੇ ਮੈਨੂੰ ਦੱਸਿਆ ਕਿ ਅਫਸਰਾਂ ਨੂੰ ਇਹ ਡਰਾਉਂਦਾ ਹੈ। ਇਹ ਦੇਖੋ, ਮੋਦੀ ਮੇਰੀ ਖੱਬੀ ਜੇਬ 'ਚ, ਅਮਿਤ ਸ਼ਾਹ ਮੇਰੀ ਸੱਜੀ ਜੇਬ 'ਚ, ਇਹ ਵੇਖੋ ਉਹ ਲੋਕੀ ਮੇਰੇ ਨਾਲ ਫੋਟੋਆਂ ਖਿਚਾਉਂਦੇ ਨੇ, ਮੈਨੂੰ ਬੜਾ ਮਾਣ ਸਤਿਕਾਰ ਦਿੰਦੇ ਨੇ। ਅਫਸਰ ਤਾਂ ਉਹਨਾਂ ਦੀਆਂ ਫੋਟੋਆਂ ਵੇਖ ਕੇ ਕਹਿੰਦੇ ਹੋਣਗੇ ਪਤਾ ਨਹੀਂ ਕਿੰਨਾ ਵੱਡਾ ਬੰਦਾ ਹੈ। ਇਹ ਹੋ ਆਉਣ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ, ਦਰਸ਼ਨ ਕਰ ਆਵਣ। ਉਸ ਤੋਂ ਬਾਅਦ ਅਗਰ ਇਹ ਕਹਿਣਗੇ ਤਾਂ ਮੈਂ ਇਹਨਾਂ ਦੇ ਪਿੰਡ ਜਾ ਕੇ ਵੀ ਕੋਈ ਇਹਨਾਂ ਦੇ ਮਨਾਂ 'ਚ ਡਰ ਭੌ ਹੈ, ਉਹਨੂੰ ਦੂਰ ਕਰ ਦਿਆਂ।